ਹੱਕਾਂ ਲਈ ਜੋ ਲੜਦੇ ਰਹੋ, ਹੱਕ ਜਿਨ੍ਹਾਂ ਦੇ ਆਪਣੇ, ਕੱਚੇ ਕਾਮੇ ਪੱਕੇ ਕਰੋ, ਕੱਟੇ ਹੋਏ ਸਾਥੀਆਂ ਨੂੰ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਮੌੜ ਮੰਡੀ ਦੇ ਸਾਥੀਆਂ ਨੂੰ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਮੌੜ ਮੰਡੀ ਦੇ ਸਾਥੀਆਂ ਨੂੰ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਜੀ ਗੁਰਦੇਵ ਸਿੰਘ ਨਿਹੰਗ। ਮੈਂ ਪੰਜਾਬ ਵਾਟਰ ਸਪਲਾਈ ਸੀਵਰੇਜ ਬੋਰਡ outsource worker union ਦਾ ਸੂਬਾ ਪ੍ਰਧਾਨ ਆ ਜੀ। ਸਾਡਾ ਕਿ ਜਿਹੜਾ ਬੜੇ ਲੰਬੇ ਸਮੇਂ ਤੋਂ ਸਰਕਾਰ ਦੇ ਨਾਲ ਘੋਲ ਚੱਲ ਰਿਹਾ ਸੀਗਾ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਉਣ ਦੇ ਲਈ, ਤੇ ਕਿ ਜਿਹੜਾ ਕਿ 25 ਅਗਸਤ ਨੂੰ ਬੜੇ ਹਾਲਾਤ ਹੜ੍ਹਾਂ ਦੇ ਜਿਹੜੇ ਕਿ ਸਰਕਾਰ ਵੱਲੋਂ ਪੰਜਾਬ ਦੇ ਲਈ ਲਿਆਂਦੇ ਗਏ, ਪੰਜਾਬ ਦੇ ਲੋਕਾਂ ਨੂੰ ਮਾਰਨ ਦੇ ਲਈ ਉਹ ਹੜ੍ਹ ਜਿਹੜੇ ਲਿਆਂਦੇ ਗਏ, ਤੇ ਇਸ ਦੇ ਨਾਲ ਸਾਡਾ ਸੰਘਰਸ਼ ਚੱਲਦੇ ਦੇ ਕਾਰਨ ਅਸੀਂ 25 ਤਰੀਕ ਨੂੰ ਹੜ੍ਹਾਂ ਦੇ ਹਾਲਾਤਾਂ ਨੂੰ ਦੇਖਦੇ ਹੋਏ ਆਪਦਾ ਸੰਘਰਸ਼ ਵਾਪਸ ਲੈ ਲਿਆ ਸੀ। ਪਰ ਮੌੜ ਮੰਡੀ ਦੇ ਵਿੱਚ ਸਾਡੇ ਜਿਹੜੇ ਕਿ ਸੀਵਰਮੈਨ, ਕੁਝ ਵਾਟਰ ਸਪਲਾਈ ਦੇ ਬੰਦੇ, 16 ਬੰਦਿਆਂ ਤੇ ਪੰਜਾਬ ਸਰਕਾਰ ਨੇ ਝੂਠੇ ਪਰਚੇ ਪਾ ਕੇ ਉਹਨਾਂ ਨੂੰ 11 ਦਿਨ ਜੇਲ੍ਹ ਦੇ ਵਿੱਚ ਲਵਾਇਆ ਤੇ ਅਸੀਂ ਉਹ ਜ਼ਮਾਨਤ ਤੇ ਲਿਆਂਦੇ ਹੋਏ ਆ, ਪਰ ਹਜੇ ਤੱਕ ਉਹਨਾਂ ਦੀ ਨੌਕਰੀ ਹੈ ਜਿਹੜੀ ਉਹ ਬਹਾਲ ਨਹੀਂ ਕੀਤੀ ਗਈ। ਸਾਨੂੰ ਅੱਜ ਮਜਬੂਰਨ ਧੂਰੀ ਦੇ ਵਿੱਚ ਇਸ ਕਾਰਨ ਸੜਕਾਂ ਤੇ ਉਤਰਨਾ ਪਿਆ, ਕਿਉਂਕਿ ਅਸੀਂ ਹਰ ਇੱਕ ਮੰਤਰੀ ਦਾ ਜਿਹੜਾ ਕੁੰਡਾ ਦਰਵਾਜ਼ਾ ਉਹ ਖੜਕਾਇਆ ਹੈ ਕਿ ਸਾਡੇ ਬੰਦੇ ਆ ਜਿਹੜੇ ਬਹਾਲ ਕਰ ਦਿਓ, ਪਰ ਸਰਕਾਰ ਦੇ ਜਿਹੜੇ ਮੰਤਰੀਆਂ ਦੀ ਉਹ ਨਹੀਂ ਚੱਲਦੀ। ਉਹ ਚੱਲਦੀ ਆ ਮੌੜ ਮੰਡੀ ਦੇ ਕਰਨੈਲ ਸਿੰਘ ਪ੍ਰਧਾਨ, ਜਿਹੜੇ ਕਿ ਮਿਊਨਿਸਪਲ ਕਾਰਪੋਰੇਸ਼ਨ ਦੇ ਪ੍ਰਧਾਨ ਨੇ, ਉਹਨਾਂ ਦੀ ਚੱਲਦੀ ਹੈ ਮੌੜ ਮੰਡੀ ਦੇ ਵਿੱਚ ਜਿਹੜੇ ਪ੍ਰਧਾਨ ਨੇ। ਪਰ ਇੱਥੇ ਕਿਸੇ ਵੀ ਆਮ ਆਦਮੀ ਪਾਰਟੀ ਦੇ ਮੰਤਰੀ ਦੀ ਜਾਂ ਕੁਲਤਾਰ ਸੰਧਵਾਂ ਜੀ ਦੀ, ਸਪੀਕਰ ਸਾਹਿਬ ਦੀ ਜਾਂ ਵਿੱਤ ਮੰਤਰੀ ਸਾਹਿਬ ਦੀ, ਕਿਸੇ ਦੀ ਨਹੀਂ ਚੱਲਦੀ, ਕਿਉਂਕਿ ਇਹਨਾਂ ਨੇ ਸਾਨੂੰ ਕਿਹਾ ਸੀਗਾ ਵੀ ਤੁਸੀਂ ਸੜਕਾਂ ਤੇ ਨਾ ਆਓ, ਕਿਉਂਕਿ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲਿਆਉਣ ਲਈ ਆਊਟਸੋਰਸ ਮੁਲਾਜ਼ਮ ਦਾ ਬਹੁਤ ਵੱਡਾ ਜਿਹੜਾ ਸਹਿਯੋਗ ਹੈ ਉਹ ਦਿੱਤਾ ਗਿਆ ਪੰਜਾਬ ਦੇ ਵਿੱਚ, ਵੀ ਇਹ ਆਮ ਆਦਮੀ ਪਾਰਟੀ ਸਰਕਾਰ ਆਵੇ ਤੇ ਅਸੀਂ ਜਿਹੜਾ ਸਾਡਾ ਰੁਜ਼ਗਾਰ ਹੈ ਪੱਕਾ ਹੋਵੇ। ਪਰ ਇਹ ਸਰਕਾਰ ਨੇ ਕੀ ਕੀਤਾ? ਉਹਨਾਂ ਆਊਟਸੋਰਸ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਬਜਾਏ ਉਹਨਾਂ ਦਾ ਰੁਜ਼ਗਾਰ ਆ ਜਿਹੜਾ ਉਹ ਖੋਇਆ ਹੋਇਆ ਹੈ, ਜਿਹੜਾ ਕਿ ਵਿੱਤ ਮੰਤਰੀ ਸਾਹਿਬ ਬਾਰ-ਬਾਰ ਮੀਟਿੰਗਾਂ ਕੈਂਸਲ ਕਰ ਰਹੇ ਹੈ। ਕੱਲ ਦੀ ਮੀਟਿੰਗ ਦੇ ਵਿੱਚ ਉਹਨਾਂ ਨੇ ਕਿਹਾ, ਮੈਂ ਪਹਿਲਾਂ ਹੀ ਵੀਡੀਓ ਦੇ ਵਿੱਚ ਬੋਲਿਆ ਕਿ ਅਸੀਂ ਬਾਬੇ ਜੀਵਨ ਸਿੰਘ ਦਾ ਜਿਹੜਾ ਕਿ ਸ਼ਹੀਦੀ ਦਿਹਾੜਾ ਮਨਾਉਣ ਦੇ ਵਿੱਚ ਬਿਜੀ ਹਾਂ। ਮੈਂ ਕਿਹਾ ਵੀ ਬਾਬਾ ਜੀਵਨ ਸਿੰਘ ਦੀ ਜਿਹੜੀ ਔਲਾਦ ਹੈ ਉਹ ਮੌੜ ਮੰਡੀ ਦੇ ਵਿੱਚ ਤੁਹਾਡਾ ਗੰਦ ਚੱਕਦੀ ਹੈ। ਉਹ ਮੌੜ ਮੰਡੀ ਦੇ ਵਿੱਚ 9-9, 10-10 ਸਾਲਾਂ ਤੋਂ ਗੰਦ ਚੱਕਦੇ ਦੀ, ਤੁਸੀਂ ਉਹਨਾਂ ਨੂੰ ਬੇਰੁਜ਼ਗਾਰ ਕਰ ਦਿੱਤਾ, ਉਹਨਾਂ ਦੀ ਰੋਟੀ ਖੋਈ ਹੈ ਤੇ ਲੋਕਾਂ ਨੂੰ ਤੁਸੀਂ ਇਹ ਦਿਖਾ ਕੇ ਵੀ ਅਸੀਂ ਬਾਬੇ ਜੀਵਨ ਸਿੰਘ ਦਾ ਜਿਹੜਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਪਰ ਉਹਨਾਂ ਦੀਆਂ ਔਲਾਦਾਂ ਦੇ ਨਾਲ ਤੁਸੀਂ ਉਹੀ ਔਰੰਗਜ਼ੇਬ ਵਾਲਾ ਜਿਹੜਾ ਵਰਤਾਰਾ ਉਹ ਕਰ ਰਹੇ ਹੋ। ਜੇਕਰ ਸਰਕਾਰ ਨੇ ਸਾਡੇ ਸਾਥੀਆਂ ਨੂੰ ਨਾ ਬਹਾਲ ਕੀਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਦਾਂ ਕਿ PRTC ਦੇ ਮੁਲਾਜ਼ਮਾਂ ਨੇ ਜਿਹੜਾ ਸੰਘਰਸ਼ ਕੀਤਾ ਸੀ, ਉਸ ਤੋਂ ਵੀ ਤਿੱਖਾ ਸੰਘਰਸ਼ ਹੈ ਜਿਹੜਾ ਉਹ ਕੀਤਾ ਜਾਊਗਾ। ਸਰਕਾਰ ਫਿਰ ਪਰਚੇ ਤਾਂ ਇਹਨਾਂ ਨੇ ਪਹਿਲਾਂ ਵੀ PRTC ਵਾਲੇ ਤੇ ਵੀ ਪਾਏ ਆ, ਸਾਡੇ ਤੇ ਵੀ ਪਾਏ ਤੇ ਮੈਡਮਾਂ ਤੇ ਵੀ ਪਾਏ, ਤੇ ਕਿਹੜਾ ਇਹਨਾਂ ਨੇ ਛੱਡਿਆ? ਸਭ ਝੂਠੇ ਵਾਅਦੇ ਕੀਤੇ ਆ, ਕੋਈ ਵਾਅਦਾ ਹਜੇ ਤੱਕ ਇਹਨਾਂ ਨੇ ਪੂਰਾ ਨਹੀਂ ਕੀਤਾ। ਜੇਕਰ ਸਰਕਾਰ ਸਾਡੀ ਇਸ ਮੰਗ ਨੂੰ ਨਹੀਂ ਮੰਨਦੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਦੇ ਹਲਕੇ ਦੇ ਵਿੱਚ ਬਹੁਤ ਹੀ ਤਿੱਖਾ ਸੰਘਰਸ਼ ਹੈ ਜਿਹੜਾ ਉਹ ਕੀਤਾ ਜਾਊਗਾ।
ਵਾਟਰ ਸਰਵਿਸ ਅਤੇ ਸੀਵਰੇਜ ਬੋਰਡ ਆਊਟਸੋਰਸਿੰਗ ਕਰਮਚਾਰੀਆਂ ਵੱਲੋਂ ਜੋ ਅੱਜ ਧੂਰੀ ਵਿਖੇ ਝੰਡਾ ਮਾਰਚ ਕੀਤਾ ਗਿਆ, ਉਹਦੇ ਵਿੱਚ ਜੋ ਉਹਨਾਂ ਵੱਲੋਂ ਮੰਗ ਪੱਤਰ ਪੰਜਾਬ ਸਰਕਾਰ ਨੂੰ ਸੰਬੋਧਨ ਕਰਕੇ ਦਿੱਤਾ ਗਿਆ, ਉਹ ਮਾਨਯੋਗ ਡੀ ਸਾਹਿਬ ਦੇ ਰਾਹੀਂ ਉੱਚ ਅਧਿਕਾਰੀਆਂ ਵੱਲ ਪਹੁੰਚਾ ਦਿੱਤਾ ਜਾਵੇਗਾ, ਤਾਂ ਜੋ ਆਪਦੀ ਮੰਗਾਂ ਸੰਬੰਧੀ ਕਿਸੇ ਉੱਚ ਅਧਿਕਾਰੀ ਨਾਲ ਮੀਟਿੰਗ ਕਰਕੇ ਇਹਦਾ ਕੋਈ ਹੱਲ ਕੀਤਾ ਜਾ ਸਕੇ। ਆਪ ਜੀ ਵੱਲੋਂ ਧੰਨਵਾਦ।